سارے ٹھیک ہو؟ مینوں پتہ تسیں ٹھیک ہو، سب ٹھیک ہو، تندرست ہو۔ کیوں جی، کی خیال ہے جی؟ ساਡੇ ਸਰਬੱਤ ਦਾ ਭਲਾ ਚੱਜ ਦਾ ਵਿਚਾਰ ਦੇ, ਆਹਾ, ਪਾਇਲਟ ਸਾਹਿਬ, ਆਹਾ, ਮੁਖੀਆ ਸਾਹਿਬ, ਮੈਂ ਕਹਿੰਦਾ ਜੀ ਸਾਡੇ ਇਸ ਗਰੁੱਪ ਦੀ ਆਨ ਬਾਨ ਸ਼ਾਨ ਕੌਣ? ਆਹਾ, ਭਾਈ ਵਰਿੰਦਰ ਸਿੰਘ ਜੀ ਨਿਰਮਾਨ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਸਾਬਕਾ। ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਹੀ ਲਾਜਵਾਬ ਅੱਜ ਉਹਨਾਂ ਦੀਆਂ ਪੋਸਟਾਂ ਰਹੀਆਂ ਜੀ, ਵੀਡੀਓਜ਼ ਬਹੁਤ ਚੰਗਾ ਲੱਗਾ ਜੀ। ਤੇ ਉਹ ਜਿਹੜਾ ਰੋਟੀ, ਜਿਹੜਾ ਉਹਨਾਂ ਨੇ ਕਿਹਾ ਨਾ ਰੋਟੀ, ਠੰਡੀ ਰੋਟੀ, ਆਹਾ, ਸਿਹਤ ਬਣਾਏਗੀ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਅੱਜ ਤੋਂ ਬਾਅਦ ਮੈਂ ਤੁਹਾਡੀ ਭਰਜਾਈ ਨੂੰ ਕਹਿ ਦੇਣਾ, ਠੰਡੀਆਂ ਹੀ ਖਾਵਾਂਗੇ, ਠੰਡੀਆਂ ਹੀ, ਕਿਉਂਕਿ ਸਿਹਤ ਬਣੇਗੀ, ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲੇਗਾ। ਜ਼ਰੂਰੀ ਆਪਾਂ ਕਹਿਣਾ ਗਰਮ ਗਰਮ ਲਿਆਓ? ਕੀ ਖਿਆਲ ਜੇ? ਤੇ ਬਹੁਤ ਵਧੀਆ ਜੀ। ਬਾਕੀ ਬੱਚਿਆਂ ਨੂੰ ਜਿਹੜਾ ਉਹ ਸੈਂਟ ਵੇਚਣ ਵਾਲੀ ਗੱਲ, ਪਰਫਿਊਮ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਵਧੀਆ ਲੱਗਾ ਜੀ, ਬਹੁਤ ਹੀ ਵਧੀਆ ਲੱਗਾ। ਤੇ ਉਹ ਵੀ ਬੜਾ ਅੱਛੀ ਸਿੱਖਿਆ ਜੀ, ਆਪਣੇ ਬੱਚਿਆਂ ਨੂੰ ਸਮਝਾਓ ਕਿ ਐਵੇਂ ਰਾਹ ਜਾਂਦਿਆਂ ਐਵੇਂ, ਆਹ, ਸਮੈਲ ਬੜੀ ਪਿਆਰੀ ਹੈ। ਨੋ, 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 ਐਸੇ ਨਹੀਂ ਕਰਨਾ। ਬੜਾ ਅੱਛਾ ਲੱਗਾ ਜੀ, ਬੜਾ ਅੱਛਾ ਲੱਗਾ। ਤੇ ਸਾਡੇ ਅਸ਼ੋਕ ਜੀ ਸਲੋਤਰਾ ਸਾਹਿਬ, ਕਿਆ ਬਾਤ ਹੈ, ਆਏ ਹਾਏ ਹਾਏ। तकदीर का अफसाना जाकर किसे सुनाऊं। ਆਏ ਹਾਏ, तकदीर का अफसाना जाकर किसे सुनाऊं। क्या गीत गाया ਐਡਮਨ ਸਾਹਿਬ, ਅਸ਼ੋਕ ਜੀ, ਉਹ ਬੱਲੇ ਬੱਲੇ ਕਰਾ ਗਏ। ਆਏ ਹਾਏ ਹਾਏ ਹਾਏ, ਅਸ਼ੋਕ ਸਲੋਤਰਾ ਸਾਹਿਬ, ਬੱਲੇ ਬੱਲੇ, ਬਹੁਤ ਅੱਛਾ, ਲਾਜਵਾਬ ਗੀਤ। ਤੇ ਨਾਲ ਓ ਹੋ ਹੋ ਹੋ, ਉਹ ਪਨੀਰ, ਆਹਾ ਹਾ ਹਾ, ਕਿਆ ਬਾਤ ਹੈ। ਕਹਿੰਦਾ, ਬੱਚਾ ਕਹਿੰਦਾ, ਉਹ ਜੇ ਜੀਂਦੀ ਦਾਦੀ ਨੂੰ ਪਨੀਰ ਖਵਾਇਆ ਹੁੰਦਾ ਤੇ ਹੋਰ ਕੀ ਚਾਹੀਦਾ ਸੀ? ਕਿਆ ਸਿੱਖਿਆ ਦਿੱਤੀ ਹੈ ਜੀ। ਬਿਲਕੁਲ ਜੀ, ਜੀਂਦਿਆਂ ਜੀ ਖਵਾਓ। ਹਾਂਜੀ, ਤੁਰ ਗਿਆਂ ਨੂੰ ਖਵਾਉਣ ਦਾ ਕੀ ਫਾਇਦਾ? ਤੇ ਬਾਕੀ ਜਿਹੜੇ ਖਵਾਉਂਦੇ ਨੇ ਉਹ ਵੀ ਠੀਕ ਹੈ ਜੀ, ਕੋਈ ਨਹੀਂ ਗੱਲ ਜੀ, ਪਹੁੰਚੇ ਨਾ ਪਹੁੰਚੇ, ਜ਼ਰੂਰ ਖਵਾਉਣਾ ਚਾਹੀਦਾ, ਕਿਉਂਕਿ ਬਜ਼ੁਰਗਾਂ ਦੇ ਨਾਂ ਦਾ ਖਵਾਇਆ, ਇਸੇ ਬਹਾਨੇ ਤੁਹਾਡੇ ਕੋਲੋਂ ਕੁਛ ਨਾ ਕੁਛ ਦਾਨ ਦਕਸ਼ਨਾ ਹੋ ਜਾਂਦੀ ਹੈ। ਠੀਕ ਹੈ ਜੀ, ਬਹੁਤ ਚੰਗਾ। ਤੇ ਉਹ ਪਾਟੇ ਨੋਟ ਵਾਲੀ, 100 ਰੁਪਏ ਵਾਲੀ ਗੱਲ, ਕਿਆ ਬਾਤ ਹੈ, ਕਿਆ ਬਾਤ ਹੈ। ਗੁਰਦੁਆਰਾ ਸਾਹਿਬ 'ਚ ਚੜ੍ਹਾਇਆ, ਵੇਖੋ ਕਿੱਥੇ ਦਾ ਕਿੱਥੇ। ਦੇਖੋ, ਬਾਬਾ ਜੀ ਤੇ ਦੇਖਣ ਡਏ ਆ ਨਾ, ਦੁਨੀਆ ਨਹੀਂ ਦੇਖਦੀ, ਪਰ ਉਹਦਾ ਕੈਮਰੇ ਤੋਂ ਕੋਈ ਨਹੀਂ ਬਚ ਸਕਦਾ। ਬਾਬਾ ਜੀ ਦੇ ਕੈਮਰੇ ਤੋਂ ਕੋਈ ਨਹੀਂ ਬਚ ਸਕਦਾ। ਪ੍ਰਮਾਤਮਾ ਦਾ ਕੈਮਰਾ ਹਰ ਦਮ ਖੁੱਲ੍ਹਾ ਰਹਿੰਦਾ, ਨਾ ਖਰਾਬ ਹੁੰਦਾ ਤੇ ਨਾ ਹੀ ਉਹਨੂੰ ਕਿਤੇ ਮਕੈਨਿਕ ਦੀ ਲੋੜ ਹੈ। ਹਾਂਜੀ, ਕਿਆ ਬਾਤ ਹੈ, ਬਹੁਤ ਚੰਗਾ ਲੱਗਾ, ਬਹੁਤ ਹੀ ਵਧੀਆ ਲੱਗਾ। ਬਾਕੀ ਵੀ ਸਾਰੇ ਕੀਰਤਨੀ ਸਾਡੇ ਭਾਈ, ਬਹੁਤ ਚੰਗਾ ਲੱਗਾ ਜੀ, ਬਹੁਤ ਹੀ ਵਧੀਆ। ਤੇ ਖਾਸ ਕਰਕੇ ਸਾਡੇ ਐਡਮਨ ਸਾਹਿਬ, ਸਾਡੇ ਪਾਇਲਟ ਸਾਹਿਬ ਤੇ ਸਰਦਾਰ ਵਰਿੰਦਰ ਸਿੰਘ ਨਿਰਮਾਣ ਜੀ ਤੇ ਸਾਡੇ ਐਡਮਨ ਸਾਹਿਬ ਅਸ਼ੋਕ ਜੀ ਸਲੋਤਰਾ ਸਾਹਿਬ ਤੇ ਸਾਰੇ ਹੀ ਸਾਥੀ, ਇੱਕ ਇੱਕ ਸਾਥੀ, ਇੱਕ ਇੱਕ ਸਾਥੀ, ਸਾਰੇ ਹੀ ਉਹਨਾਂ ਨੂੰ, ਸਾਰੇ ਮੇਰੇ ਪਰਿਵਾਰ ਦੇ ਮੈਂਬਰਾਂ ਨੂੰ ਮੇਰੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਨ੍ਹਾਂ ਨੇ ਧਾਰਮਿਕ ਸਾਨੂੰ ਸੁਣਾਇਆ, ਸਾਡੇ ਕੰਨਾਂ 'ਚ ਗੁਰਬਾਣੀ ਪਾਈ, ਉਹਨਾਂ ਲਈ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਧੰਨ ਗੁਰੂ ਨਾਨਕ।